ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਆ, ਪੰਜ ਕੱਟੀਆਂ ਸਮਝ ਲਓ, ਝੋਟੀਆਂ ਸਮਝ ਲਓ, ਪੰਜ ਕੱਟਾਂ ਦੀ ਵੀਡੀਓ ਸਾਂਝੀ ਕਰਨੀ ਆ। ਉਸ ਤੋਂ ਪਹਿਲਾਂ ਤੁਹਾਨੂੰ ਨਾਲ ਦੀ ਨਾਲ ਤਰੀਕ ਪਹਿਲਾਂ ਮੈਂ ਤੁਹਾਨੂੰ ਨੋਟ ਕਰਾ ਦਿੰਦਾ, 22 ਤਰੀਕ ਹੈ ਜੀ, ਦੂਜਾ ਮਹੀਨਾ 2025, ਯਾਨੀ ਕਿ 22 ਫਰਵਰੀ 2025 ਨੂੰ ਵੀਡੀਓ ਸਾਂਝੀ ਕਰ ਰਹੇ ਹੈਗੇ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਘੰਟੀ ਦਾ ਬਟਨ ਲਾਜ਼ਮੀ ਦਬਾਓ। ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਆ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501 ਮੇਰਾ ਨੰਬਰ ਹੈ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ, ਨਾਲ ਦੀ ਨਾਲ ਕੱਟਾਂ ਦੀ ਨਿਗਾਹ ਮਾਰ ਲਓ ਵੀ ਕਿਹੋ ਜਿਹਾ ਅੱਜ ਦੀ ਵੀਡੀਓ ਜਿਹੜੇ ਕੱਟੀਆਂ ਤੁਹਾਨੂੰ ਦਿਖਾਉਣਾ ਨੇ। ਬਾਕੀ ਵੀਡੀਓ ਪੂਰੀ ਦੇਖਣੀ ਆ। ਆ ਜਾਓ ਬਾਈ ਜੀ। ਹੋਰ ਵੀਰ ਕੀ ਹਾਲ ਚਾਲ ਆ ਜੀ?
ਠੀਕ ਠਾਕ ਲੱਖੇ, ਬਹੁਤ ਵਧੀਆ ਭਰਾ, ਤੂੰ ਸੁਣਾ ਕਿਵੇਂ, ਠੀਕ ਠਾਕ ਹੈ?
ਹਾਂ, ਚੜ੍ਹਦੀ ਕਲਾ, ਠੀਕ ਠਾਕ ਭਰਾ। ਤੇ ਵਧੀਆ ਚੱਲੀ ਜਾਂਦਾ ਕਾਰੋਬਾਰ ਪੂਰਾ?
ਚੜ੍ਹਦੀ ਕਲੇ ਚ। ਕਾਰੋਬਾਰ ਕਿਰਪਾ ਬਾਬੇ ਨਾਨਕ ਦੀ, ਮਿਹਰਾਂ ਪੂਰੀਆਂ, ਬਹੁਤ ਵਧੀਆ ਕਾਰੋਬਾਰ ਚੱਲੀ ਜਾਂਦਾ।
ਠੀਕ ਆ ਜੀ, ਚਲੋ ਅੱਜ ਆਪਣੇ ਕੋਲ ਪੰਜ ਕੱਟੀਆਂ ਆ ਗਈਆਂ ਨਾ?
ਅੱਜ ਵੀਰੇ ਪੰਜ ਕੱਟੀਆਂ ਆਪਣੇ ਕੋਲੇ।
ਠੀਕ ਆ ਜੀ।
ਇਹਦੇ ਵਿੱਚ ਚਾਰ ਕੱਟੀਆਂ ਖੀਰੀਆਂ, ਜਿਹੜੀ ਉਹ ਲਾਸਟ ਤੇ ਕੱਟੀ ਆ ਉਹਦਾ ਉਹਨੇ ਹਲੇ ਇੱਕ ਦੰਦ ਸਿੱਟਿਆ, ਤੇ ਚਾਹੇ ਦੋ ਦੰਦ ਮੰਨ ਲਓ, ਇੱਕ ਦੰਦ ਸਿੱਟਿਆ ਹਲੇ, ਹਾਂ ਚੱਕਿਆ ਨਹੀਂ ਹਲੇ, ਤੇ ਕੱਟੀ ਹੀਟ ਚ ਤਾਰਾਂ ਦੇਈ ਜਾਂਦੀ ਆ।
ਚਾਹੇ ਉਹਨੂੰ ਖੀਰੀ ਮੰਨ ਲਓ, ਚਾਹੇ ਦੋ ਦੰਦ ਮੰਨ ਲਓ, ਛਿੱਟਿਆ ਚੱਕਿਆ ਤਾਂ ਹੈ ਹੀ ਨਹੀਂ। ਠੀਕ ਆ। ਤੇ ਨਾਂ, ਪਿੰਡ, ਐਡਰੈਸ ਬੋਲ ਦਈਏ ਆਪਾਂ।
ਹਾਂਜੀ, ਨਾਂ ਆਪਣਾ ਤਾਰੀ ਆ ਵੀਰੇ, ਪਿੰਡ ਆਪਣਾ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਮੋਬਾਈਲ
ਨੇੜੇ ਆਪਣੇ ਨੇੜੇ ਪਿੰਡ ਆਪਣੇ ਤਪਾ, ਰਾਮਪੁਰਾ ਤੇ ਭਦੌੜ,
ਹਾਂ, ਤੇ ਭਦੌੜ, ਤਿੰਨਾਂ ਸ਼ਹਿਰਾਂ ਦੇ ਵਿੱਚ ਪਿੰਡ ਰਾਈ ਆ ਗਿਆ।
ਵਿਚਾਲੇ ਪੈ ਜਾਂਦਾ ਵੀਰੇ ਆਪਣਾ ਪਿੰਡ, ਹਨਾ।
ਠੀਕ ਆ। ਤੇ Mobile number?
Mobile number 98552 87584 ਵੀਰੇ ਜੀ।
ਠੀਕ ਆ। ਪਹਿਲੇ ਨੰਬਰ ਤੇ ਕੱਟੀ ਆ ਗਈ ਨਾ, ਕਿੰਨੀ ਕੁ ਉਮਰ ਦੀ ਆ?
ਜੀ ਇਹ ਲਗਭਗ ਹੋਊਗੀ ਲੱਖੇ 13-14 ਮਹੀਨਿਆਂ ਦੀ ਕੱਟੀ।
ਠੀਕ ਆ ਜੀ।
ਹਾਂ, ਸਿੰਗੀ ਸੁੰਗੀ ਕੱਟੀ ਦੀ ਬਹੁਤ ਜ਼ਿਆਦਾ ਚੰਗੀ ਆ, ਬੇਲ ਬੂਲ ਬੜੀ ਚੰਗੀ ਆ। ਤੋੜ ਕੇ ਦਿਖਾਉਣੇ ਆ ਆਪਾਂ ਕੱਟੀ, ਹਨਾ।
ਇੱਥੇ, ਹਾਂ, ਇੱਥੇ ਮੂੰਹ ਇੱਥੇ ਦਿਖਾ ਦਈਏ ਆਪਾਂ। ਚੱਲ ਲਾ ਦੇਖ ਲਓ, ਸਾਇੰਸ ਨੂੰ ਚੈੱਕ ਕਰ ਲਓ।
ਹਾਂ, ਮੂੰਹ ਇੱਥੋਂ ਹੀ ਦਿਖਾ ਦਿਓ, ਸਿੰਗੀ ਸੁੰਗੀ ਇੱਥੋਂ ਦਿਖਾ ਦਿਓ। ਝੋਲੀ ਝਲੀਆਂ ਬੜੀਆਂ ਚੰਗੀਆਂ ਲੱਗੀਆਂ ਲੱਖੇ ਕੱਟੀਆਂ ਨੂੰ।
ਠੀਕ ਆ ਜੀ। ਸੋ ਬਾਹਰ ਕੱਢ ਕੇ ਤੋੜ ਕੇ ਦਿਖਾ ਦੇਣਾ ਨਾ।
ਹਾਂਜੀ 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 ਹਾਂਜੀ।
ਲੈ ਜੀ, ਆਹ ਕਰੋ ਚੈੱਕ। 16-17 ਕਿ ਮਹੀਨੇ ਕੱਟੀ ਲਗਭਗ ਜੀ?
ਨਾ ਜੀ ਨਾ, 13-14 ਮਹੀਨਿਆਂ ਦੀ ਵੀਰੇ, 13-14 ਮਹੀਨਿਆਂ ਦੀ ਕੱਟੀ ਆ ਸਾਰੀ।
ਹਾਂ ਹਾਂ, 13-14 ਮਹੀਨਿਆਂ ਦੀ, 13-14 ਮਹੀਨਿਆਂ ਦੀ ਕੱਟੀ। ਠੀਕ ਹੈ। ਤੇ ਚਾਲ ਚਲੂ ਕੱਟੀ ਚੈੱਕ ਕਰ ਲਓ ਬਈ ਮੇਰੇ।
ਜੀ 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 ਜੀ।
ਤੇ ਤਕਰੀਬਨ ਸਾਰੀ ਕਾਲੀ ਆ ਗਈ, ਲਗਭਗ 2 ਇੰਚ ਦੀ ਪੂਛ ਚਿੱਟੀ ਹੈ। ਤੇ ਬਾਕੀ ਇੱਥੋਂ ਤੁਸੀਂ ਖੜਨੀ ਖੋਣੀ ਕੱਟੀ ਦੇ ਵਜਨ ਚੈੱਕ ਕਰ ਲਓ।
ਹਾਂ,
ਘੁਮਾ ਕੇ ਮਾੜਾ ਮੂੰਹ ਦਿਖਾਈਏ ਸਮਾਰ ਕੇ ਆਪਾਂ ਇਹਦਾ।
ਲਓ ਜੀ ਲਓ ਜੀ ਲਓ ਜੀ ਲਓ ਜੀ।
ਹਾਂ, ਆ ਦੇਖੋ ਜੀ, ਸਿੰਗ ਸੁੰਗ ਲਓ, ਵਧੀਆ ਕੱਟੀ ਵੱਡੀ ਹੋ ਕੇ ਤਿਆਰ ਹੋਣੀ ਹੈਗੀ। ਠੀਕ ਹੈ ਵੀਰੇ, ਲੈ ਚੱਲ।
ਜੀ ਜੀ। ਇਹਦੀ ਝੋਲੀ ਝਾਲੀ ਦਿਖਾਈ ਲੱਖੇ, ਬੜੀ ਟੌਪ ਦੀ ਲੱਗੀ ਆ ਕੱਟੀ ਦੀ ਝੋਲੀ।
ਠੀਕ ਹੈ ਜੀ।
ਜੀ
13 ਕੁ ਮਹੀਨੇ, ਜਾਣੀ ਸਾਲ ਤੋਂ ਮਹੀਨਾ 20 ਦਿਨ ਉੱਤੇ ਕੱਟੀ। ਤੇ ਬਾਕੀ ਤੁਹਾਨੂੰ ਆਪਾਂ ਲਿਜਾ ਕੇ ਕੱਟੀ ਥਾਂ ਤੁਹਾਨੂੰ ਚੈੱਕ ਕਰਾ ਦੇਣਾ ਹੈਗੇ।
ਜੀ।
ਬਾਕੀ ਦੇਖੋ, ਜਿਹੜੇ ਭਰਾ ਨੂੰ ਖਰੀਦਣੀ ਦੀ ਸੋ ਤਸੱਲੀ ਉਹਨੇ ਆਪ ਕਰਨੀ। ਤੁਹਾਨੂੰ ਅੱਜ ਦੋ ਦੋ ਰੰਗ ਜੇ ਨਜ਼ਰ ਆਉਂਦਾ ਨਾ, ਇੱਥੇ ਵਿਚਾਲੇ ਧੁੱਪ ਪੈਂਦੀ ਹੈਗੀ, ਇਸ ਕਰਕੇ ਤੁਹਾਨੂੰ ਦੋ ਰੰਗ ਜੇ ਨਜ਼ਰ ਆਉਂਦਾ ਕਿਤੇ। ਰੋਕ ਬਾਈ, ਇੱਥੇ ਫਿਰ ਝੋਲੀ ਦਿਖਾ ਦੀ ਕੱਟੀ ਦੀ। ਇੱਥੋਂ ਚੈੱਕ ਕਰੋ ਝੋਲੀ, ਚਾਰ ਥਾਂ, ਪੰਜ ਮਸ਼ੀਨ ਫੋਨ ਸ਼ਾ ਬਿਲਕੁਲ ਵੀ ਨਹੀਂ।
ਦੇਖ ਦੇਖ ਥੱਲਿਓਂ ਦੇਖ, ਖੁੱਲੀ ਝੋਲੀ ਝਾਲੀ ਬੜੀ ਖੁੱਲ ਸੋਹਣੀ ਹੈ ਇਹਦੀ ਲੱਖੇ।
ਸੋਹਣੀ ਝੋਲੀ ਹੈ ਨਾ ਪੂਰੀ। ਤੇ
ਕੱਟੀ ਦੀ ਝੋਲੀ ਹੁਣੇ ਤੋਂ ਸਟਾਰਟਿੰਗ ਦੇ ਵਿੱਚ ਹੀ ਦਿਖਾ ਦੇ, 2 ਨੰਬਰ ਵਾਲੀ ਦੀ, ਹਨਾ।
ਹਾਂ
ਫੇਰ ਮੁੜ ਕੇ ਉਹ ਕਰਾਂਗੇ। ਦੇਖ ਝੋਲੀ ਝਾਲੀ ਦੇਖ ਕਿੱਡੀ ਜ਼ਿਆਦਾ ਲੱਗੀ ਹੈ, ਕੱਲਾ ਕੱਲਾ ਥਣ ਲੱਗਿਆ ਵਾ ਕੱਟੀ ਨੂੰ, ਫੋੜ ਛਾਂਗ ਹੈ ਨਹੀਂ ਬਾਈ।
ਹਾਂ, ਚਾਰ ਥਾਂ, ਪੰਜ ਮਸ਼ੀਨ ਫੋਰ ਛਾਣਿਆ। ਤੇ ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ। ਇਹ ਕਿੰਨੀ ਕੁ ਉਮਰ ਦੀ ਆ?
ਜੀ ਜੀ। ਇਹ ਬਾਈ ਲਗਭਗ ਸਾਲ ਕੁ ਦੀ ਆ।
ਬਸ ਹਾਣ ਹਾਣ ਪਰਵਾਣੀ ਹੈ।
ਹਾਂ ਹਾਂ ਹਾਂ, ਹਾਣ ਪਰਵਾਣੀ ਹੈ।
ਤੇ ਰੇਟ ਇਹਨਾਂ ਦਾ?
ਰੇਟ ਬਾਈ ਆਪਾਂ ਫੋਨ ਤੇ ਹੀ ਕਰਾਂਗੇ, ਠੀਕ ਹੈ ਕਿ ਨਹੀਂ?
ਠੀਕ ਹੈ ਜੀ, ਲਿਆ ਬਾਹਰ ਲਿਆ।
ਇੱਥੋਂ ਕੱਟੀ ਦੀ ਫੇਸ ਕੁਆਲਿਟੀ ਚੈੱਕ ਕਰਾ ਦੇ।
ਬਾਕੀ ਬਾਹਰ ਕੱਢ ਲਈ। ਲਓ ਜੀ, ਇਹ ਆਈ 2 ਨੰਬਰ ਕੱਟੀ, ਤਕਰੀਬਨ ਸਾਲ ਦੀ ਲਗਭਗ ਜੇ। ਤੇ ਤੁਸੀਂ ਕੱਟੀ ਦੀ ਚਾਲ ਚੂਲ ਤੇ ਕੱਟੀ ਦਾ ਸਰੀਰ ਖੜਨੀ ਖੁੜਨੀ ਚੈੱਕ ਕਰ ਲਓ। ਇੱਥੋਂ ਫੇਸ ਕੁਆਲਿਟੀ ਦੇਖ ਲਓ ਤੇ ਕੁੱਲ ਮਿਲਾ ਕੇ ਕੱਟੀ ਰਾਜੀ ਪੂਰੀ ਹੈ। ਪਿੱਛੋਂ ਦੇਖੋ, ਪੁੜੇ ਪਾੜੇ ਕੱਟੀ ਚੈੱਕ ਕਰ ਲਓ, ਸੋਹਣੀ ਹੈ ਕਿ ਐ ਨਹੀਂ ਲਿੱਸੀ ਲਾਮੀ ਜੀ ਹੈ। ਠੀਕ ਆ ਬਾਈ।
ਠੀਕ ਆ ਜੀ।
ਤੇ ਇਹ ਇਹਨਾਂ ਦਾ ਕੋਈ ਰਿਕਾਰਡ ਰੂਟ ਪਤਾ ਹੈ?
ਵਿਦ ਰਿਕਾਰਡ ਦੇਵਾਂਗੇ ਵੀਰੇ।
ਜਿਹੜਾ ਭਰਾ ਖਰੀਦੂ ਉਹਨੂੰ ਸਪੈਸ਼ਲ ਆਪਾਂ ਦੱਸ ਦਿਆਂਗੇ।
ਹਾਂ, ਸਪੈਸ਼ਲ ਉਹਨੂੰ ਦੇਵਾਂਗੇ ਵੀਰੇ, ਵਿਦ ਰਿਕਾਰਡ ਦੇਵਾਂਗੇ ਕੱਟੀਆਂ ਦਾ, ਮਾਂ ਦਾ ਰਿਕਾਰਡ ਦੇਵਾਂਗੇ, ਕਿਹੜੇ ਸੀਮਨ ਦੀ ਆ ਉਹ ਵੀ ਦੱਸ ਕੇ ਦੇਵਾਂਗੇ ਵੀਰੇ।
ਹਾਂ ਠੀਕ ਹੈ।
ਅੱਗੇ ਪ੍ਰਮਾਤਮਾ ਦੇ ਹੱਥ ਆ ਨਾ, ਦੇਖੋ ਜਿਵੇਂ
ਗੋਲ ਬਟੋਲ ਵੱਡੀ ਰਾਜੀ ਬੜੀ ਨਾ ਕੱਟੀ ਹੈ ਨਾ।
ਰਾਜੀ ਦਾ ਫਿਰ ਦੁੱਧ ਅੱਧ ਨਾਲ ਪਾਲੀ ਵੀ ਆ ਲੱਖੇ ਅਗਲੇ ਦੀ।
ਪਿੱਛੋਂ ਜਿਵੇਂ ਉਮਰ ਉਹ ਆ ਗਈ ਤੇ ਗੋਲ ਬਟੋਲ ਪੂਰੀ ਪਈ ਆ ਨਾ।
ਹਾਂ, ਪੈਠ ਪੁੜਾ, ਹਾਂ ਪੈਠ ਪੁੜਾ ਬੜਾ ਚੰਗਾ, ਸਿੰਗੀ ਸੁੰਗੀ ਬੜੀ ਚੰਗੀ ਲੱਗੀ ਆ ਕੱਟੀ ਨੂੰ ਹਨਾ।
ਠੀਕ ਹੈ, ਠੀਕ ਹੈ ਨਾ, ਵਧੀਆ
ਬਾਕੀ ਸਿਰੇ ਦੇਖੋ ਆਪਾਂ ਵੀ, ਤੂੰ ਵੀ ਬੋਲਦਾ ਹੁੰਨਾ, ਆਪਾਂ ਵੀ ਬੋਲਦੇ ਆ, ਜਿਹੜੇ ਭਰਾ ਨੇ ਲੈਣੀ ਆ ਉਹ ਤਸੱਲੀ ਆਪਦੀ ਫੁੱਲ ਕਰਕੇ ਲਵੇ ਹਨਾ।
ਆਪ ਕਰਕੇ।
ਦੇਖੋ ਆਪਾਂ ਮਾਲ ਹੁਣ ਦੇਖੋ 16 ਤਰੀਕ ਨੂੰ ਵੀਡੀਓ ਪਾਈ ਸੀ, ਮਾਲਕ ਦੀ ਕਿਰਪਾ ਨਾਲ 17 ਤਰੀਕ ਨੂੰ ਸਾਰਾ ਮਾਲ ਆਪਣਾ ਸੇਲ ਹੋ ਗਿਆ ਸੀ, ਸਮਝੇ ਕਿ ਨਹੀਂ?
ਹਾਂ ਠੀਕ ਹੈ, ਠੀਕ ਹੈ ਜੀ।
ਵੀ ਬਾਕੀ ਸਿਰੇ ਜਿਹੜੇ ਘਰ ਦਾ ਅੰਜਲ ਲਿਖਿਆ ਮਾਲਕ ਨੇ ਉਸੇ ਦੀ ਜਾਣੀ ਆ ਹਨਾ।
ਹਾਂ, ਅੱਗੇ ਆ ਗਈ 3 ਨੰਬਰ ਕੱਟੀ ਨਾ ਵੀਰੇ ਆਪਣੀ।
ਜੀ, 3 ਨੰਬਰ ਕੱਟੀ ਹੈ ਇਹ ਵੀਰੇ, ਹੈਗੀ ਆ 16-17 ਮਹੀਨਿਆਂ ਦੀ ਕੱਟੀ,
ਇਹ ਕਿੰਨੀ ਕੁ ਉਮਰ ਦੀ ਆ ਗਈ? 16, 1.5 ਸਾਲ ਤੋਂ ਘੱਟ ਆ ਮਹੀਨਾ ਵੀ।
1.5 ਸਾਲ ਤੋਂ ਘੱਟ ਆ ਕੱਟੀ ਦੀ, ਪਰ ਸਿੰਗੀ ਸੁੰਗੀ ਦੇਖ ਲੱਖੇ ਬੜੀ ਸੋਹਣੀ ਲੱਗੀ ਆ, ਬੂਥ ਬਾਥ ਬੜੀ ਸੋਹਣੀ ਆ, ਲੰਬਾਈ ਲੰਬੂਈ ਬਹੁਤ।
ਠੀਕ ਹੈ, ਬਾਹਰ ਹੀ। ਲਓ ਜੀ, ਇਹ ਹੈਗੀ 3 ਨੰਬਰ ਕੱਟੀ, ਤਕਰੀਬਨ ਸਿੰਗ ਦਿਖਾਈ ਬਈ ਪਹਿਲਾਂ ਤਾਂ ਮੂੰਹ ਦੇਖਾ ਕੱਟੀ ਦਾ ਨਾ।
3 ਨੰਬਰ ਕੱਟੀ,
ਇੱਥੋਂ ਸੀ ਕੱਟੀ ਸਿੰਗ ਚੈੱਕ ਕਰੋ।
ਰਿੰਗ ਸਿੰਗੀ ਆ ਬਈ, ਹਾਂ ਜਮੀ ਨਾਲ ਮੁੜੇ।
ਹਾਂ, ਨਾਲ ਹੀ ਮੁੜ ਗਈ ਨਾ। ਦੂਜਾ ਸਿੰਗ ਵੀ ਐਵੇਂ ਜਿਵੇਂ ਦੂਜਾ ਸਿੰਗ, ਕੋਈ ਐ ਨਹੀਂ ਇੱਕ ਹੈਗਾ।
ਹਾਂ ਇਹ ਵੀ ਦੇਖ ਲਓ, ਐ ਵੀ ਆਈ ਆ, ਠੀਕ ਹੈ।
ਹਾਂ, ਇੱਥੋਂ ਫਿਰ
ਬਾਕੀ ਸਿਰੇ ਕੱਟੀ ਦੇ ਕਈ ਭਰਾਵਾਂ ਦੀ ਇੱਛਾ ਹੁੰਦੀ ਆ ਵੀ ਅਸੀਂ ਜੱਟ ਵਾਲੀ ਕੱਟੀ ਲੈਣੀ ਆ ਹਨਾ, ਜੱਟ ਜੁੱਤ ਬੜੀ ਚੰਗੀ ਲੱਗੀ ਆ ਕੱਟੀ ਦੇ।
ਹੂੰ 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 ਠੀਕ ਹੈ।
ਹਾਂ
ਬਾਕੀ ਸਾਰਾ ਕੱਟੇ ਸਮਾਂ ਵਾਲਾ, ਕੋਈ ਲਿੱਸੀ ਲਾਵੀਂ ਕੋਈ ਨਹੀਂ ਨਾ।
ਜੀ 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 ਜੀ। ਬਾਕੀ ਸਿਰੇ ਝੋਲੀ ਝਾਲੀ ਦਿਖਾ ਦੇ ਲੱਖੇ, ਇੱਥੇ ਝੋਲੀ ਬੜੀ ਸੋਹਣੀ ਲੱਗੀ ਆ ਕੱਟੀ ਨੂੰ ਨਾ।
ਹਾਂ, ਇੱਥੇ ਦਿਖਾ ਦੇਣਾ ਆਪਾਂ ਝੋਲੀ, ਕੋਈ ਗੱਲ ਨਹੀਂ।
ਹਾਂ
ਇਹ ਇੱਥੋਂ ਚੈੱਕ ਕਰੋ ਜੀ। ਥਣ ਬਹੁਤ ਚੰਗੇ ਨਾ ਕੱਟੀ ਦੇ, ਪੰਜਵਾਂ ਛੇਵਾਂ ਥਣ ਵੀ ਹੈ ਨਹੀਂ ਕੋਈ।
ਜੀ ਜੀ ਜੀ, ਕੱਲਾ ਕੱਲਾ ਥਣ ਤੇ ਹਾਂ ਜੀ,
ਤੇ ਇੱਥੋਂ ਤੁਸੀਂ ਜਾ ਕੇ ਚੈੱਕ ਕਰ ਲਓ। ਤਕਰੀਬਨ ਬਸ ਕੱਲੀ ਪੂਛ ਪੂਛ ਚਿੱਟੀ ਆ, ਦੋ ਤਿੰਨ ਤਿੰਨ ਸਾਰਾ ਕੱਟੇ, ਬਾਕੀ ਸਾਰਾ।
ਹਾਂ ਬਸ 2-2 3-3 ਇੰਚੀ ਪੂਛ ਆ ਜਿਹੜੀ ਉਹ ਚਿੱਟੀ ਆ, ਬਾਕੀ ਕਿਸੇ ਦੇ ਕੋਈ ਵੀ ਚਿੱਟਾ ਵਾਲ ਨਹੀਂ ਲੱਗਣਾ ਹਨਾ ਜੀ।
ਹਾਂ, ਬਾਕੀ ਕੋਈ ਮੱਥੇ ਤੇ ਬੱਲ ਨਹੀਂ, ਕੁਝ ਹੋਰ ਨਹੀਂ ਹੈ ਨਾ। 1.5 ਸਾਲ ਤੋਂ ਘੱਟ ਹੈ, 1.25 ਸਾਲ ਦੀ ਮੋਟੀ ਭਾਸ਼ਾ ਮੰਨ ਸਕਦੇ ਹਾਂ। 15-16 ਕੁ ਮਹੀਨੇ ਦੀ ਬਾਈ ਕਹਿੰਦਾ, 16-17 ਮਹੀਨੇ ਕੱਟੀ ਹੈਗੀ। ਇਹ ਸੀ ਕੱਟੀ ਹੈ ਜਿਹੜਾ 3 ਨੰਬਰ ਤੇ। ਤੇ ਅੱਗੇ ਦਿਖਾਵਾਂ ਤੁਹਾਨੂੰ ਮੈਂ 4 ਨੰਬਰ ਕੱਟੀ। ਖੋਲਣ ਤੋਂ ਪਹਿਲਾਂ ਤੁਹਾਨੂੰ ਕੱਟੀ ਦਾ ਸਿੰਗ ਦਿਖਾ ਦੇਣਾ, ਇੱਥੇ ਖੜੀ ਦੇ ਲੈ ਆ ਚੈੱਕ ਕਰੋ ਜੀ ਸਿੰਗ ਸੁੰਗ।
ਇਹਦਾ ਰਿੰਗ ਸਿੰਘ ਹੀ ਆ ਲੱਖੇ, ਜਿਵੇਂ ਤੂੰ ਕਹਿੰਦਾ ਨਾ ਵੀ ਰਿੰਗ ਸਿੰਘ, ਰਿੰਗ ਸਿੰਘ ਹੀ ਆ।
ਨਹੀਂ ਹਾਂ, ਬਾਕੀ ਰਿੰਗ ਸਿੰਘ ਆ।
ਹੁਣੀ ਇੱਥੋਂ ਹੀ ਫੇਸ ਤੇ ਕੱਟੀ ਦੇ ਇੱਥੋਂ ਹੀ ਮਰਵਾ ਦੇ ਝਲਕ, ਲੰਬਾਈ ਲੰਬੂਈ ਦੇਖ ਕੱਟੀ ਦੇ ਮੂੰਹ ਦੀ ਕਿੱਡੀ ਜ਼ਿਆਦਾ ਲੰਬਾਈ ਆ ਹਨਾ, ਤੇ ਕੱਦ ਕਾਠ ਜਾਂ ਸ਼ਾਹ ਕਾਲੀਆਂ ਵੀਰੇ ਦੋਨੇ ਕੱਟੀਆਂ ਦਾ ਜਮਾ ਸ਼ਾਹ ਕਾਲੀਆਂ।
ਹਾਂ, ਬਾਕੀ ਰੰਗ ਵੀ ਨਾ, ਰੰਗ ਵੀ ਪੂਰਾ ਐ ਜਾਮਣ ਦਾ ਕਾਲਾ, ਆਹ ਕੱਟਾ ਪੂਰਾ ਕਾਲੀਆਂ ਆ ਗਈਆਂ ਨਾ।
ਜੀ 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 ਜੀ। ਬਾਕੀ ਸਿਰੇ ਬਰੀਕ ਚਮੜੀ ਦੀਆਂ ਲੱਖੇ, ਕੋਈ ਐ ਨਹੀਂ ਵੀ ਮੋਟਾ ਚੰਮ ਨਹੀਂ ਹੈਗਾ ਇਹ, ਵੀ ਬਰੀਕ ਚਮੜੀ ਦੀਆਂ ਕੱਟੀਆਂ ਸਾਰੀਆਂ।
ਕਿੰਨੀ ਕੁ ਉਮਰ ਦੀ ਆਈ ਵੀਰੇ ਕੱਟੀ ਫਿਰ ਆਪਣੀ?
ਇਹ ਵੀਰੇ ਹੈਗੀ ਆ ਘੱਟੋ ਘੱਟ 20 ਮਹੀਨਿਆਂ ਦੀ ਕੱਟੀ।
ਪੌਣੇ 2 ਸਾਲ ਦੀ ਮੰਨ ਲਈਏ ਆਪਾਂ।
1.75 ਸਾਲ ਦੀ ਮੰਨ ਲਓ, ਪਰ ਕੱਟੀ ਦੀ ਇੱਥੇ ਇੱਥੇ ਖੜਾ ਕੇ ਦੱਸ ਦੇਖ ਲੱਖੇ ਵੀ ਮੇਰੀ ਹਾਈਟ ਦੇ ਮੁਤਾਬਕ ਬੇਲ ਬੂਲ ਕਿੱਡੀ ਆ ਕੱਟੀ ਦੀ, ਹਨਾ।
ਗਾਹਾਂ ਛਾਂ ਜੀ ਕਰ ਲਈ ਵੀ ਤੋੜ ਧੁੱਪ ਪੈਂਦੀ ਹੈ।
ਹਾਂ,
ਤੇ ਇੱਥੋਂ ਟੇਢੀ ਕਰ ਲਾ। ਹਾਂ, ਐਂ ਟੇਢੀ ਦਿਖਾ।
ਇੱਥੋਂ ਟੇਢੀ ਕਰ ਲੈਨੇ ਆਪਾਂ ਕੱਟੀ,
ਹਾਂ, ਇੱਥੋਂ ਨਿਗਾਹ ਮਰਾਉਂਦੀ। 1.75 ਸਾਲ ਦੀ ਕੱਟੀ ਆ।
ਤੇ ਇੱਥੇ ਖੜ ਕੇ ਤੂੰ ਕੱਦ ਕਾਠ ਦੇਖ ਕੱਟੀ ਦਾ ਕਿੱਡਾ, ਹਨਾ।
ਹਾਂ,
ਠੰਡੀ ਸੀਲ ਆ, ਵੀ ਐ ਮੰਨ ਕੇ ਚੱਲ ਵੀ ਮੇਰੀ ਛਾਤੀ ਟੱਪਦੀ ਆ ਕੱਟੀ, ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਬਿਲਕੁਲ ਟੀਕਾ ਭਰਾਉਣ ਦੇ ਕਾਬਲ ਆ।
ਟੀਕਾ ਭਰਾਉਣ ਦੇ ਕਾਬਲ ਆ ਬਿਲਕੁਲ।
ਕੋਈ ਇੱਕ ਭਰਾ ਕੋਈ ਲੈ ਕੇ ਜਾਂਦਾ ਜਿਹੜਾ ਇੱਕ ਗੱਟਾ ਟ੍ਰਾਂਜੈਕਸ਼ਨ ਦਾ ਪਾ ਦੇ ਇਹਨੂੰ, ਤਾਂ ਨਾਲ ਦੀ ਨਾਲ ਕੱਟੀ ਨੇ ਮਹੀਨੇ ਡੇਢ ਮਹੀਨੇ ਦੇ ਟੀਕਾ ਲੈ ਲੈਣਾ, ਹਨਾ ਜੀ।
ਬਿਲਕੁਲ ਬਿਲਕੁਲ ਲਓ ਦੇਖ ਸਕਦੇ ਜੀ, ਵਧੀਆ ਸ਼ੌਕੀਨ ਆ ਕੱਟੀ ਪੂਰੀ। ਬਕਲਾ ਥੋੜਾ ਬਾਈ ਜ਼ਰੂਰ ਹਲਕਾ ਗਾ। ਤੇ ਇੱਕ ਦੋ ਗੱਟੇ ਆਪਾਂ ਇਹਦੀ ਹੀਫਰ ਡਰਾਈ ਦੇ ਖਵਾ ਕੇ ਕੱਟੀ ਵਧੀਆ ਟੀਕਾ ਭਰਾ ਸਕਦੇ ਹੋ ਜੀ।
ਝੋਲੀ ਝਾਲੀ ਬੜੀ ਚੰਗੀ ਲੱਗੀ ਆ ਲੱਖੇ ਕੱਟੀ ਨੂੰ।
ਝੋਲੀ ਦਿਖਾ ਦਈਏ ਆਪਾਂ।
ਹਾਂ, ਝੋਲੀ ਦਿਖਾਵਾਂਗੇ ਵੀਰੇ ਆਪਾਂ।
ਇੱਥੇ ਦੇਖੋ ਜੀ, ਬਹੁਤ ਸੋਹਣੀ ਝੋਲੀ ਯਾਰ ਹਨਾ, ਕਿਆ ਬਾਤ ਹੀ ਆਖਣੀ ਆਪਾਂ।
ਹਾਂ ਜੀ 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 ਜੀ।
ਤੇ ਇੱਥੋਂ ਦੇ ਪਿੱਛੇ ਦੁਬਾਰਾ ਫੇਰ ਨਿਗਾਹ ਮਾਰ ਲਓ ਕੱਟੀ 'ਚ।
ਦੁਬਾਰੇ ਕੱਦ ਕਾਠ ਫੇਰ ਆਪਾਂ ਚੈੱਕ ਕਰਾ ਦਿੰਦੇ ਆ ਕੱਟੀ ਦਾ, ਹਨਾ।
ਹਾਂ, ਬਰਾਬਰ ਹੱਥ ਬਿਲਕੁਲ।
ਇੱਥੋਂ ਖੜ ਕੇ ਦੇਖ ਸਕਦੇ ਹੋ, ਹਾਈਟ ਹੂਟ ਬੜੀ ਚੰਗੀ ਆ, ਬਰੀਕ ਪੂਛ ਜਮਾ ਬਿਲਕੁਲ, ਜਿੱਥੋਂ ਮਰਜ਼ੀ ਚੁੰਡੀ ਭਰ ਸਕਦੇ ਹੋ, ਜਿੱਥੇ ਮਰਜ਼ੀ ਉੱਥੇ ਬਈ ਜਮਾ ਬਰੀਕ ਚਮੜੀ ਦੀ ਆ, ਹਨਾ।
ਚਮੜੀ ਵੀ ਪਤਲੀ ਹੈਗੀ ਨਾ।
ਹਾਂ,
ਇਹ ਸੀਗੀ 4 ਨੰਬਰ ਕੇ 5 ਨੰਬਰ ਦੇ ਪਹਿਲਾਂ ਸਿੰਗ ਦਿਖਾ ਦੇ, ਰੋਕ ਦੇ ਬਾਈ ਇੱਕ ਮਿੰਟ।
ਦੇਖੋ ਜੀ, ਦੇਖੋ ਦੇਖੋ,
ਪੂਰੀ ਐਨ ਜਿਵੇਂ ਕਹਿੰਦੇ, ਹਾਂ, ਜੇ ਮੇਲਿਆਂ ਦੇ ਕੱਟਾਂ ਸ਼ਿੰਗਾਰ ਕਰਦੀਆਂ ਉਸ ਤਰ੍ਹਾਂ ਦੀ ਕੱਟੀ ਦੇ ਸਿੰਗ ਨੇ।
ਰਿੰਗ ਸਿੰਘ।
ਤੇ ਫੇਸ ਕੁਆਲਿਟੀ ਤੁਸੀਂ ਲੰਬਾਈ ਦੇਖੋ ਬੂਥ ਦੀ ਨਾ ਕਿੰਨੀ ਆ।
ਜੀ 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 ਜੀ।
ਤੇ ਤਕਰੀਬਨ ਆਹ ਕੱਟੀ ਸਾਰੀ ਕਾਲੀ ਕੀ ਨਾ ਬਾਈ, ਮਤਲਬ
ਇਹਦੇ ਇੱਕ ਦੋ ਵਾਲ ਤਾਂ ਬੇਸ਼ੱਕ ਦੀ ਲੱਖੇ ਚਿੱਟੇ ਹੋਣ, ਨਹੀਂ ਤਾਂ ਹਾਂ ਨਾਰਮਲ ਜਿਹਾ, ਨਹੀਂ ਤਾਂ ਇਹਨੂੰ ਆਪਾਂ ਜੈਡ ਬਲੈਕ ਹੀ ਕਹਿ ਸਕਦੇ ਆ ਕੱਟੀ ਨੂੰ।
ਨਾਰਮਲ ਜੇ ਵਾਲ ਆ ਹਨਾ ਸਾਰੇ। ਹਾਂ, ਲੈ ਬਾਹਰ ਲਿਆ ਫਿਰ ਇਹਨੂੰ। ਲਓ ਜੀ, ਇਹ ਆ ਗਈ 5 ਨੰਬਰ ਕੱਟੀ ਬਾਈ ਦੀ। ਇੱਕ ਦੰਦ ਸਿੱਟਿਆ ਪਤਾ ਹਨਾ।
ਇਹਦਾ ਇੱਕ ਦੰਦ ਸਿੱਟਿਆ ਬਾਈ।
ਠੀਕ ਹੈ, ਚਾਹੇ ਇਹਨੂੰ ਆਪਾਂ ਹੁਣ ਖੀਰੀ ਮੰਨ ਲਈਏ ਤੇ ਚਾਹੇ ਦੋਂਦੀ ਮੰਨ ਲਈਏ, ਕਿਉਂਕਿ ਦੰਦ ਨੇ ਸਿੱਟਿਆ ਹੈਗਾ ਇੱਕ ਖੀਰੀਆਂ ਵਾਲਾ।
ਹਾਂ ਜੀ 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 ਜੀ।
ਤੇ ਇੱਥੋਂ ਦੀ ਪਿੱਛੋਂ ਚੜਾਈ ਚੱਕਾ ਲਓ ਪੁੱਠੇ ਪਾਠੇ ਦੀ। ਤਕਰੀਬਨ ਸਾਰੀ ਕੱਟੀ ਕਾਲੀ ਆ ਗਈ। ਤੇ ਹੀਟ ਚਾਹੀ ਵੀ ਇਹ
ਹੇ ਹੀਟ ਚ ਵੀਰੇ ਕੱਟੀ ਤਾਰਾਂ ਦੇਈ ਜਾਂਦੀ ਹੈ, ਹਨਾ।
ਠੀਕ ਆ। ਨਹੀਂ ਟੀਕਾ ਭਰਾਉਣਾ ਫਿਰ ਅੱਜ ਬੰਦਾ ਟੀਕਾ ਭਰਾ ਸਕਦਾ।
ਹਾਂ ਹਾਂ, ਜਿਹੜਾ ਆਪਾਂ ਲੱਖੇ ਤੈਨੂੰ ਅੱਗੇ ਵੀ ਦੱਸਿਆ ਵੀ ਆਪਾਂ ਟੀਕਾ ਭਰਾਉਂਦੇ ਨਹੀਂ ਹੁੰਦੇ, ਅਗਲੇ ਨੂੰ ਐ ਹੁੰਦਾ ਵੀ ਯਾਰ ਵੀ ਖਮਣੀ ਝੂਠ ਜਾਂ ਮੰਨ ਜਾਂਦਾ ਅਗਲਾ, ਕਹਿੰਦਾ ਖਮਣੀ ਭਰਾਇਆ ਹੋਊ, ਖਮਣੀ ਨਹੀਂ, ਹਨਾ।
ਹਾਂ ਹਾਂ, ਐ ਕਾਲੀ। ਹਾਂ,
ਜਿਹੜਾ ਪਸ਼ੂ ਤਾਰਾਂ ਤੂਰਾਂ ਦਿੰਦਾ ਹੋਵੇ ਉਹਨੂੰ ਤਾਂ ਆਪਾਂ ਕਹਿ ਦਿੰਦੇ ਬਈ ਆਪਦੇ ਘਰੇ ਜਾ ਕੇ ਤਸੱਲੀ ਨਾਲ ਭਰਾਓ, ਹਨਾ।
ਇੱਥੋਂ ਚੈੱਕ ਕਰ ਲਓ ਕੱਟੀ। ਬਿਲਕੁਲ ਬਿਲਕੁਲ।
ਹਾਂ,
ਚੰਗੀ ਹੈ ਨਾ, ਖੜਨੀ ਖੁੜਨੀ ਪੂਰੇ ਸ਼ੌਕੀਨ ਆ ਕੱਟੀ ਨਾ।
ਬਹੁਤ ਜ਼ਿਆਦਾ ਚੰਗੀ ਆ ਬਾਈ ਕੱਟੀ,
ਠੀਕ। ਲਓ ਜੀ, ਇਹ ਸੀਗੀ ਲਾਸਟ। ਤਕਰੀਬਨ ਫਿਰ ਤਾਂ ਉਮਰ ਇਹ 2 ਸਾਲ ਦੇ ਲਗਭਗ ਹੋਣੀ ਆ।
2 ਸਾਲ ਦੇ ਲਗਭਗ ਹੀ ਆ ਬਾਈ।
ਹਾਂ, 2 ਸਾਲ ਤੋਂ ਮਹੀਨਾ ਵੀ ਉੱਪਰ ਹੋ ਸਕਦੀ ਹੈ ਜੀ।
ਹਾਂ, ਉੱਪਰ ਹੋ ਸਕਦੀ ਹੈ ਬਸ, ਕਿਉਂਕਿ ਜਿਵੇਂ ਸਿਆਣਿਆਂ ਨੇ ਦੱਸਿਆ ਬਾਈ, ਆਪਾਂ ਕਹਿੰਦੇ ਹੁੰਦੇ ਆ ਵੀ 2.25 ਸਾਲਾਂ ਦੀ ਕੱਟੀ ਜਾ ਕੇ ਦੰਦ ਸਿੱਟਦੀ ਆ, ਹਨਾ।
ਹਾਂ, ਕਿਉਂਕਿ 2 ਸਾਲ ਤੋਂ ਬਾਅਦ ਜੀ ਦੰਦ ਚੜ੍ਹਦੀ ਹੈ। ਹਾਂ, 2 ਸਾਲ ਤੋਂ ਬਾਅਦ ਬਾਅਦ।
2 ਸਾਲ ਦੀ, 2.25 ਸਾਲ ਦੀ ਸਿੱਟਦੀ ਆ ਦੰਦ।
ਬਿਲਕੁਲ ਬਿਲਕੁਲ।
ਹਾਂ,
ਲਓ ਜੀ, ਅੱਜ ਦੀ ਘੜੀ ਚ ਸੀਗੀਆਂ ਬਾਈ ਕੋਲੇ 5 ਕੱਟੀਆਂ। ਲਾਸਟ ਤੇ ਤੁਹਾਨੂੰ ਦਿਖਾ ਦੀ ਕੱਟੀ, ਇਹ 4 ਨੰਬਰ ਕੱਟੀ ਹੈਗੀ ਤੇ ਇਹ 3 ਨੰਬਰ ਕੱਟੀ। ਤੁਸੀਂ ਨਿਗਾਹ ਮਾਰ ਲਓ ਦੁਬਾਰਾ ਨਾ। ਤੇ ਇੱਧਰ ਤੁਹਾਨੂੰ ਕੱਟੀ 2 ਨੰਬਰ ਦੁਬਾਰਾ ਦੇਖ ਲਓ ਤੇ ਇੱਧਰ 1 ਨੰਬਰ ਕੱਟੀ। ਟੋਟਲ 5 ਕੱਟੀਆਂ, ਸਾਰਿਆਂ ਦੇ ਚਾਰ ਚਾਰ ਥਾਂ, 5 ਮਸ਼ੀਨ 4 ਥਾਂ ਕਿਸੇ ਦੇ ਨਹੀਂ ਗੀ। ਕਈ ਲਾਸਟ ਦੋ ਦੰਦ ਨੇ ਕੱਟੀ ਨੇ ਇੱਕ ਦੰਦ ਸਿੱਟਾ, ਬਾਕੀ ਸਾਰਿਆਂ ਖੀਰੀਆਂ। ਪਿੰਡ ਬਾਈ ਦਾ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ 98552 ਹਾਂ 87584 ਬਾਈ ਦਾ ਮੋਬਾਈਲ ਨੰਬਰ ਆ।
87584।
ਸੋ ਪੰਜਾਂ ਕੱਟੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।